ਸਾਰਿਆਂ ਨੂੰ ਬੇਨਤੀ ਕਰਦਾ, ਜੇ ਕੋਈ ਦੂਰ ਰਹਿ ਗਿਆ ਤੇ ਟੀਮ ਖੜੀ ਹੋਈ ਹੈ, ਉਹ ਸਾਰਿਆਂ ਨੂੰ ਛੱਡ ਕੇ ਜਾਏਗੀ। ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਕਿਸਾਨ ਨਾਲ, ਗਰੀਬ ਨਾਲ, ਵਪਾਰੀ ਨਾਲ, ਪੰਜਾਬ ਦੀ ਜਨਤਾ ਨਾਲ ਵਾਅਦਾ ਕਰਦਾ ਹੈ ਕਿ ਲੈਂਡ ਪੂਲਿੰਗ ਦੀ ਜਿਹੜੀ ਲੈ ਕੇ ਆਇਆ ਸਕੀਮ, 1 ਇੰਚ ਪੰਜਾਬ ਦੀ ਜ਼ਮੀਨ ਨਹੀਂ ਜਾਣ ਦੇਵਾਂਗੇ। ਤੇ 1 ਸਤੰਬਰ ਨੂੰ ਸ਼੍ਰੋਮਣੀ ਅਕਾਲੀ ਦਲ ਮੋਹਾਲੀ ਵਿੱਚ ਪੱਕਾ ਮੋਰਚਾ ਲਾ ਰਿਹਾ ਹੈ ਤੇ ਮੋਰਚਾ ਉਦੋਂ ਤੱਕ ਰਹੂਗਾ ਜਦੋਂ ਤੱਕ ਆ ਝਾੜੂ ਵਾਲੇ ਪੰਜਾਬ ਦੇ ਲੋਕਾਂ ਸਾਹਮਣੇ ਗੋਡਾ ਨਹੀਂ ਟੇਕਦੇ ਤੇ ਵਾਪਸ ਨਹੀਂ ਲੈਂਦੇ।
ਕਿਵੇਂ ਫਰਾਡ ਕੀਤਾ ਜਾ ਰਿਹਾ, ਕਿਵੇਂ ਇਹਦੇ ਵਿੱਚ ਦੁਖੀ ਤੇ ਉਸ ਤੋਂ ਪਹਿਲਾਂ ਵੀ ਜਿੰਨੇ ਬੁਲਾਰੇ ਬੋਲੇ ਆ ਸਾਰਿਆਂ ਦੇ
ਲੱਗਦਾ ਕਿ ਚੀਮਾ ਸਾਹਿਬ ਜ਼ਰੂਰ ਹੈਗੀ ਹੈ ਵੀ ਇੱਕ ਪਾਸੇ ਦੂਜਾ ਧੜਾ ਖੜਾ ਹੋ ਰਿਹਾ ਹੈ, ਇੱਕ ਵਾਰੀ ਅਕਾਲੀ ਦਲ ਨੂੰ ਹਿਲਦਾ ਦਿਖਾਈ ਦੇ ਰਿਹਾ।
ਚੁਣੌਤੀਆਂ ਬਹੁਤ ਨੇ ਅਕਾਲੀ ਦਲ ਵਾਸਤੇ।
ਕੋਈ ਫਿਕਰ ਨਹੀਂ ਅਕਾਲੀ ਦਲ ਨੂੰ। 105 ਸਾਲ ਜਿਹੜੀ ਪਾਰਟੀ ਚੱਲੀ ਹੈ ਨਾ, ਉਹ ਚੁਣੌਤੀਆਂ ਦੇ ਵਿੱਚੋਂ, ਵੱਡੀਆਂ ਦੇ ਵਿੱਚੋਂ ਸਾਜ਼ਿਸ਼ਾਂ ਦਾ ਮੁਕਾਬਲਾ ਕਰਕੇ ਹੀ ਇੱਥੇ ਪਹੁੰਚੀ। ਇਹ ਕੋਈ ਨਵੀਂ ਸਾਜ਼ਿਸ਼ ਨਹੀਂ ਹੈ। ਪਹਿਲਾਂ ਵੀ ਬਹੁਤ ਵੱਡੀਆਂ ਵੱਡੀਆਂ ਸਾਜ਼ਿਸ਼ਾਂ ਸਿੱਖ ਕੌਮ ਦੇ ਖਿਲਾਫ, ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਹੁੰਦੀਆਂ ਰਹੀਆਂ।
ਇੱਕ ਮੀਡੀਆ
ਇਸ ਕਰਕੇ ਚਿੰਤਾ ਹੁਣ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਹੋਣੀ ਵੀ ਸੰਗਤ ਨੂੰ ਕੀ ਜਵਾਬ ਦੇਣਾ।
ਚੀਮਾ ਸਾਹਿਬ, ਇੱਕ ਮੀਡੀਆ
ਅਸੀਂ ਨਹੀਂ ਜਵਾਬ ਦੇਣਾ, ਸਾਡਾ ਜਵਾਬ ਤਾਂ ਉਹਨਾਂ ਨੇ ਦੇਤਾ ਕਿ ਉਦੋਂ ਕਿਉਂ ਇਸ ਤਰੀਕੇ ਦੀ ਘਟੀਆ ਰਾਜਨੀਤੀ ਉਹਨਾਂ ਨੇ ਕੀਤੀ, ਉਹਦਾ ਜਵਾਬ ਤਾਂ ਉਹਨਾਂ ਨੇ ਆਪ ਹੀ ਦਿੱਤਾ।
ਚੀਮਾ ਸਾਹਿਬ, ਮੀਡੀਆ
ਇਹ ਹੁਣ ਉਹਨਾਂ ਨੂੰ ਦੇਣਾ ਪੈਣਾ ਹੈ ਵੀ ਤੁਸੀਂ ਤਖਤ ਦੇ ਜਥੇਦਾਰ ਸੀ, ਤੁਸੀਂ ਲਾਈਨਾਂ ਲਿਖੀਆਂ ਹੋਈਆਂ ਵੀ ਵੱਖ ਹੋਏ ਧੜੇ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਉਹ ਆਪਣਾ ਵੱਖਰਾ ਧੜਾ, ਵੱਖਰਾ ਚੁੱਲ੍ਹਾ ਸਮੇਟੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਕੰਮ ਕਰੇ। ਉਹਨਾਂ ਦਾ ਲਿਖਿਆ, ਵੱਖਰਾ ਸੁਰ ਰਾਗ ਮੀਡੀਆ ਵਿੱਚ ਨਾ ਲਾਪੇ, ਉਹਨਾਂ ਦਾ ਲਿਖਿਆ ਹੋਇਆ।
ਠੀਕ ਹੈ ਜੀ।
ਤੇ ਅੱਜ ਕੀ ਕਰ ਰਹੇ ਹੋ?
ਚੀਮਾ ਸਾਹਿਬ, ਮੰਗ ਕਰਦੇ ਹੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਇਸ ਦੇ ਉੱਪਰ ਕੋਈ ਜਿਹੜਾ ਐਕਸ਼ਨ ਲਵੇ ਜਾਂ ਕਿਸੇ ਤਰੀਕੇ ਦੇ ਨਾਲ, ਕਿਉਂਕਿ ਪੰਜ ਮੈਂਬਰੀ ਕਮੇਟੀ ਉਹਨਾਂ ਦੀ ਬਣਾਈ ਗਈ, ਸੱਤ ਮੈਂਬਰੀ ਕਮੇਟੀ।
ਦੇਖੋ, ਗੱਲ ਇਹ ਹੈ ਕਿ ਸਾਨੂੰ ਸੰਗਤ ਦੇ ਉੱਤੇ ਭਰੋਸਾ, ਸਾਨੂੰ ਧੜੇ ਦੇ ਉੱਤੇ ਭਰੋਸਾ। ਅਸੀਂ ਕਦੀ ਵੀ ਅੱਗੇ ਨਿੱਕੇ ਨਿੱਕੇ ਮਸਲਿਆਂ ਤੇ, ਦੂਜਿਆਂ ਤੇ, ਹੁਣ ਸੰਗਤ ਨੂੰ ਸਾਰੀ ਗੱਲ ਖੁੱਲ੍ਹ ਗਈ, ਆਪੇ ਹੀ ਸੰਗਤ ਨੇ ਫੈਸਲਾ ਕਰ ਦਿੱਤਾ। ਐਵੇਂ ਅਸੀਂ ਇਹਦੇ ਵਾਸਤੇ ਕਾਹਨੂੰ।
ਹਾਂਜੀ ਸਰ, ਅੱਜ ਪ੍ਰੋਗਰਾਮ ਹੈ।
ਅੱਜ ਪੰਜਾਬ ਸਰਕਾਰ ਨੇ ਜਿਹੜੀ ਲੈਂਡ ਗ੍ਰੈਬਿੰਗ ਸਕੀਮ ਤਹਿਤ 64,000 ਏਕੜ ਜ਼ਮੀਨ ਪੰਜਾਬੀਆਂ ਦੀ ਫਰਟੀਲਾਈਜ਼ਡ ਲੈਂਡ ਜਿਹੜੀ ਨੋਟੀਫਿਕੇਸ਼ਨ ਕਰਤੀ, ਜਿਹਨੂੰ ਕਿਸਾਨ ਨਾ ਕੋਈ ਕਮਰਾ ਬਣਾ ਸਕਦੇ ਆ ਉੱਤੇ, ਨਾ ਕੋਈ ਕਲੋਨੀ ਡਿਵੈਲਪ ਹੋ ਸਕਦੀ ਹੈ ਉਸ 'ਚ, ਨਾ ਉਸ ਤੇ ਕੋਈ ਲੋਨ ਲੈ ਸਕਦੇ ਆ। ਸੋ ਇਹ ਸਰਕਾਰ ਨੇ ਧੱਕੇ ਨਾਲ 64,000 ਏਕੜ ਜ਼ਮੀਨ ਕਾਬੂ ਕਰਕੇ ਜਿਹੜੀ ਇਹਨਾਂ ਨੇ ਐਡਵਰਟਾਈਜ਼ਮੈਂਟ 'ਚ ਮਨਸਾ ਜ਼ਾਹਰ ਕਰੀ ਤੀ ਵੀ ਦਿੱਲੀ, ਗੁੜਗਾਂਵ, ਨੋਇਡਾ ਵਰਗੇ ਬੜੇ ਬੜੇ ਬਿਲਡਰਾਂ ਨੂੰ ਲਿਆਣ ਕੇ ਉਹਨਾਂ ਨੂੰ ਅਲਾਟ ਇਹ ਕਰਨਗੇ ਔਰ ਜ਼ਿਮੀਂਦਾਰਾਂ ਤੋਂ ਫ੍ਰੀ 'ਚ ਖੋਈ ਜਾ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਇੱਕੋ ਇੱਕ ਖੇਤਰੀ ਪਾਰਟੀ ਆ ਜਿਸ ਨੇ ਪੰਜਾਬ ਦੀ ਹਰੇਕ ਲੜਾਈ ਅੱਗੇ ਹੋ ਕੇ ਲੜੀ ਆ। ਪਾਣੀਆਂ ਦਾ ਮੋਰਚਾ ਆ ਕਪੂਰੀ 'ਚ ਸ਼੍ਰੋਮਣੀ ਅਕਾਲੀ ਦਲ ਜੇ ਨਾ ਲਾਂਦਾ ਤਾਂ ਅੱਜ ਨਹਿਰ ਬਣੀ ਹੋਣੀ ਸੀ।
ਫਿਰ ਪੰਜਾਬੀ ਸੂਬੇ ਦਾ ਮੋਰਚਾ, ਐਮਰਜੈਂਸੀ ਦੀ ਲੜਾਈ, ਧਰਮ ਯੁੱਧ ਮੋਰਚਾ, ਸੋ ਇਹ ਸਾਰੀਆਂ ਚੰਡੀਗੜ੍ਹ ਦਾ, ਇਹ ਸਾਰੀਆਂ ਲੜਾਈਆਂ ਸ਼੍ਰੋਮਣੀ ਅਕਾਲੀ ਦਲ ਨੇ ਲੜੀਆਂ। ਸੋ ਅੱਜ ਵੀ ਜਿਹੜਾ ਪੰਜਾਬ ਨਾਲ ਇਹ ਧੱਕਾ ਇਹ ਸਰਕਾਰ ਕਰ ਰਹੀ ਹੈ, ਤਿੰਨ ਜਿਹੜੇ ਬਿੱਲ ਵਿਡਰਾ ਹੋਏ ਆ, ਉਹਨਾਂ ਤੋਂ ਵੀ ਖਤਰਨਾਕ ਇਹ ਬਿੱਲ ਹੈ। ਸੋ ਪੰਜਾਬ ਸਰਕਾਰ, ਸ਼੍ਰੋਮਣੀ ਅਕਾਲੀ ਦਲ ਕਿਸ ਤਰ੍ਹਾਂ ਬਰਦਾਸ਼ਤ ਕਰ ਸਕਦਾ ਹੈਗਾ? ਸੋ ਇਸ ਧੱਕੇ ਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਦਾ ਮੋਰਚਾ ਲੱਗ ਗਿਆ। ਅਸੀਂ ਮੋਹਾਲੀ 'ਚ ਵੀ ਇਕੱਠ ਕਰਿਆ ਤਾਂ ਲੁਧਿਆਣੇ 'ਚ ਵੀ ਧਰਨਾ ਦਿਆ, ਫਿਰ ਬਠਿੰਡੇ 'ਚ ਵੀ ਧਰਨਾ ਦਿਆ, ਕਿਉਂਕਿ ਪਟਿਆਲੇ ਦੀ ਵੀ ਜ਼ਮੀਨ ਅਕਵਾਇਰ ਹੋ ਰਹੀ ਆ। ਰਾਜਪੁਰੇ ਦੀ ਅੱਜ ਪਟਿਆਲੇ 'ਚ ਧਰਨਾ ਦੇ ਰਹੇ ਆ, ਉਸ ਤੋਂ ਬਾਅਦ ਨਵਾਂ ਸ਼ਹਿਰ ਆ, ਫਿਰ ਜਲੰਧਰ ਆ। ਇਸ ਤੋਂ ਬਾਅਦ ਪਹਿਲੀ ਤਰੀਕ ਤੋਂ ਅਸੀਂ ਪਰਮਾਨੈਂਟ ਮੋਰਚਾ ਜਿਹੜਾ ਕੇਜਰੀਵਾਲ ਨੇ ਨਵਾਂ ਸੀਸ ਮਹਿਲ ਮੋਹਾਲੀ ਦੇ ਗੈਸਟ ਹਾਊਸ 'ਚ ਬਣਾਇਆ, ਉੱਥੇ ਲਗਾਤਾਰ ਧਰਨਾ ਜਿਹੜਾ ਪਹਿਲੀ ਤਰੀਕ ਤੋਂ ਸਾਡੇ ਪ੍ਰਧਾਨ ਜੀ ਸ਼ੁਰੂਆਤ ਕਰਕੇ ਪੂਰੇ ਪੰਜਾਬ ਦੇ ਜਿਹੜੇ ਲੋਕ ਉੱਥੇ ਆਣਗੇ। ਸੋ ਇਹ ਧਰਨਾ ਉਸ ਟਾਈਮ ਤੱਕ ਚੱਲੂਗਾ ਜਦ ਤੱਕ ਜ਼ਿਮੀਂਦਾਰਾਂ ਦੀ ਜ਼ਮੀਨਾਂ ਦੀ ਡੀ ਨੋਟੀਫਿਕੇਸ਼ਨ ਨਹੀਂ।
ਕਿੱਦਾਂ ਕਹਿੰਦੇ ਹੋ ਸਰ, 2027 ਦੀ ਵੀ ਚੋਣਾਂ ਆ ਗਈਆਂ, ਕਿੱਦਾਂ ਲੱਗਦਾ ਗਠਬੰਧਨ ਹੋਏਗਾ ਅਕਾਲੀ ਦਲ ਤੇ ਬੀਜੇਪੀ ਦਾ?
ਦੇਖੋ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ। ਸਾਨੂੰ ਜਿਹੜੇ ਪੰਜਾਬ ਦੀ ਮੰਗਾਂ, ਪੰਜਾਬ ਦੀ ਡਿਵੈਲਪਮੈਂਟ, ਪੰਜਾਬ ਦੇ ਮਸਲੇ, ਸਾਨੂੰ ਉਹਨਾਂ ਮਸਲਿਆਂ ਤੱਕ ਜਿਹੜਾ ਹੱਲ ਕਰਨ ਵਾਲੇ ਪਾਸੇ ਜੇ ਕੋਈ ਵਧਦਾ ਤਾਂ ਸੋਚ ਸਕਦੇ ਹਾਂ, ਅਦਰਵਾਈਜ਼ ਅਸੀਂ ਤਾਂ ਕੋਈ ਸਰਕਾਰਾਂ ਬਣਾਉਣ ਵਾਸਤੇ ਨਹੀਂ ਬਣੇ, ਅਸੀਂ ਤਾਂ ਪੰਜਾਬ ਦੀ ਲੜਾਈ ਲੜਨ ਵਾਸਤੇ ਬਣੇ ਆ। ਔਰ ਪੰਜਾਬ ਦੀ ਹਰੇਕ ਲੜਾਈ ਸ਼੍ਰੋਮਣੀ ਅਕਾਲੀ ਦਲ ਡਟ ਕੇ ਲੜੂਗਾ, ਕਿਸਾਨਾਂ ਦੀ ਲੜਾਈ।
ਮਜੀਠੀਆ ਸਾਹਿਬ ਵੀ ਅੰਦਰ ਹੈਗੇ ਆ, ਕੀ ਕੁਝ ਲੱਗਦਾ ਇਹਦੇ?
ਭਾਜੀ, ਇੱਕ ਮਜੀਠੀਆ ਥੋੜੀ, ਪੰਜਾਬ ਦੇ ਕਿੰਨੇ ਮਜੀਠੀਏ ਆ ਜਿਹੜੇ ਵਰਕਰ ਇਹਨਾਂ ਨੇ ਅੰਦਰ ਕਰੇ ਆ। ਸੋ ਜਿਹੜਾ ਪੰਜਾਬ ਸਰਕਾਰ ਦੇ ਖਿਲਾਫ ਆਵਾਜ਼ ਉਠਾਉਂਦਾ ਆ, ਉਹਨੂੰ ਮਜੀਠੀਏ ਦੀ ਤਰ੍ਹਾਂ ਅੰਦਰ ਕਰ ਦਿਆ ਜਾਂਦਾ, ਪਰ ਮਜੀਠੀਆ ਨਾ ਕਦੇ ਪਹਿਲਾਂ ਝੁਕਿਆ, ਨਾ ਅੱਗੇ ਝੁਕੂਗਾ। ਸੋ ਇਹ ਤਾਂ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕਰੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦੀ ਆਵਾਜ਼ ਇਸ ਤਰ੍ਹਾਂ ਥੋੜੀ ਸਰਕਾਰ ਬੰਦ ਕਰਵਾ ਸਕਦੀ। ਸੋ ਅਸੀਂ ਇਹ ਲੜਾਈ ਆਪਣੀ ਜਾਰੀ ਰੱਖਾਂਗੇ।
ਕਿੱਦਾਂ ਦੇਖਦੇ ਹੋ ਸਰ, ਅੱਜ ਸੁਖਬੀਰ ਬਾਦਲ ਜੀ ਵੀ ਆ ਰਹੇ ਆ ਲੈਂਡ ਪੂਲਿੰਗ ਮਾਮਲੇ ਤੇ, ਜਿਹੜਾ ਇੱਕ ਉੱਚ ਪੱਧਰੀ ਜਿਹੜਾ ਆਪਣਾ ਧਰਨਾ ਪ੍ਰਦਰਸ਼ਨ ਵੀ ਕਿੱਦਾਂ ਦੇਖਦੇ ਹੋ?
ਸਰ, ਮੀਡੀਆ ਸਵੇਰ ਤੋਂ ਇਸ ਚੀਜ਼ ਨੂੰ ਕਵਰ ਕਰ ਰਿਹਾ ਹੈ ਤੇ ਬਹੁਤ ਜਲਦੀ ਤੁਸੀਂ ਇਸ ਨੂੰ ਲਾਈਵ ਚਲਾਉਣਾ ਵੀ ਹੈ। ਵੱਖ-ਵੱਖ ਰੂਪ ਦੇ ਵਿੱਚ ਜਿਹੜੀ ਜਨਤਾ ਇਸ ਨੂੰ ਦੇਖੇਗੀ। ਸੋ ਜਿਹੜੀ ਇਹ ਪਾਲਿਸੀ ਹੈ, ਇਹ ਬਰਬਾਦ ਕਰਨ ਵਾਲੀ ਪਾਲਿਸੀ ਲਿਆਂਦੀ ਹੈ। ਹੁਣ ਕਿਸਾਨ ਵਿੰਗ, ਮਜ਼ਦੂਰ ਵਿੰਗ, ਵੱਖ-ਵੱਖ ਵਿੰਗ, ਸਮੁੱਚਾ ਅਕਾਲੀ ਦਲ, ਸਾਡੀ ਸੀਨੀਅਰ ਲੀਡਰਸ਼ਿਪ, ਸਾਡੇ ਕਮਾਂਡਰ ਸੁਖਬੀਰ ਸਿੰਘ ਬਾਦਲ ਸਾਹਿਬ, ਐਨ.ਕੇ. ਸ਼ਰਮਾ ਜੀ, ਸਮੁੱਚੇ ਸੀਨੀਅਰ ਲੀਡਰਸ਼ਿਪ ਦੀ ਰਹਿਨੁਮਾਈ ਦੇ ਹੇਠ ਹਲਕਾ ਸਨੌਰ ਦੇ ਵਿੱਚੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਰੋਸ ਦੇ ਰੂਪ ਦੇ ਵਿੱਚ ਅਸੀਂ ਇੱਥੋਂ ਚਾਲੇ ਪਾਵਾਂਗੇ।
ਮਜੀਠੀਆ ਸਾਹਿਬ ਵੀ ਅੰਦਰ ਹੈਗੇ, ਕਿੱਦਾਂ ਲੱਗਦਾ ਇਹਨਾਂ ਦੀ ਰਣਨੀਤੀ ਤਾਂ?
ਅਕਾਲੀ ਦਲ ਦੇ ਹਮੇਸ਼ਾ ਹੌਸਲੇ ਬੁਲੰਦ ਨੇ। ਇਹ ਬਦਲਾਅ ਵਾਲੀ ਨੀਤੀ ਨਾਲ ਇਹ ਸਰਕਾਰ ਜਿਹੜੀ ਚੱਲ ਰਹੀ ਹੈ, ਅੱਜ ਤੱਕ ਜਿੰਨੇ ਇਹਨਾਂ ਪਰਚੇ ਦਿੱਤੇ ਨੇ, ਇੱਕ ਵੀ ਪਰਚਾ ਸਟੈਂਡ ਨਹੀਂ ਕੀਤਾ, ਕੋਈ ਵੀ ਚਲਾਨ ਪੇਸ਼ ਨਹੀਂ ਹੋਇਆ। ਸੋ ਇਸ ਕਰਕੇ ਤੁਹਾਨੂੰ ਸਾਹਮਣੇ ਦਿਖ ਰਿਹਾ ਹੈ, ਅੱਜ ਜਨਤਾ ਚਾਹੇ ਹਜ਼ਾਰਾਂ ਪਰਚੇ ਦੇ ਦੇਣ, ਅਕਾਲੀ ਦਲ ਪਰਚਿਆਂ ਤੋਂ ਡਰਨ ਵਾਲਾ ਨਹੀਂ। ਇਹ ਜੰਗਾਂ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਹੈ।
ਆਮ ਆਦਮੀ ਪਾਰਟੀ ਸੱਤਾ ਵਿੱਚ ਆਉਣ ਤੋਂ ਪਹਿਲਾਂ ਬੜੇ ਬੜੇ ਵਾਅਦੇ ਕੀਤੇ ਸੀ, ਮਹਿਲਾਵਾਂ ਨੂੰ ਵੀ ਦੇਣ ਨੂੰ ਕਿਹਾ ਸੀ 1000 ਰੁਪਇਆ, ਲੇਕਿਨ ਹਾਲੇ ਤੱਕ ਉਹ ਸਟੈਂਡ ਨਹੀਂ ਹੋਇਆ। ਅਕਾਲੀ ਦਲ ਦਾ ਕੀ ਸਟੈਂਡ ਰਹੇਗਾ ਇਸ ਨੂੰ?
ਕੱਲਾ ਕੱਲਾ ਵਾਅਦਾ ਪੂਰਾ ਕਰਨ ਵਾਸਤੇ ਹੋਣਾ ਨਹੀਂ ਇਹਨਾਂ ਤੋਂ, ਅਸੀਂ ਯਤਨ ਪੂਰਾ ਕਰਾਂਗੇ। ਨਹੀਂ ਪੂਰਾ ਹੋਏਗਾ, ਜਨਤਾ ਆਪੇ ਇਹਨਾਂ ਨੂੰ ਘਰ ਬਿਠਾ ਦੇਗੀ। ਇਸ ਵਾਸਤੇ ਅੱਜ ਇਹ ਦੇਖ ਰਿਹਾ ਹੈ, ਹਰ ਵਰਗ ਨੇ ਬਦਲਾਅ ਵਾਲੀ ਨੂੰ ਇੱਥੋਂ ਭਜਾਓ ਵਾਲੀ ਨੀਤੀ ਵਾਸਤੇ ਹੁਣ ਹਰ ਵਰਗ ਚੱਲ ਪਿਆ ਸੜਕਾਂ ਦੇ ਉੱਤੇ। ਇਹ ਜਲਦੀ ਹੀ ਇਹ ਸਰਕਾਰ ਨੂੰ ਇੱਥੋਂ ਦਿੱਲੀ ਭਜਾਉਣ ਦੇ ਵਾਸਤੇ ਇੱਥੇ ਨੀਤੀ ਤਿਆਰ ਕੀਤੀ ਜਾ ਰਹੀ ਹੈ।
ਦੇਖੋ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਕਿਸਾਨ ਨਾਲ, ਗਰੀਬ ਨਾਲ, ਵਪਾਰੀ ਨਾਲ, ਪੰਜਾਬ ਦੀ ਜਨਤਾ ਨਾਲ ਵਾਅਦਾ ਕਰਦਾ ਹੈ ਕਿ ਲੈਂਡ ਪੂਲਿੰਗ ਦੀ ਜਿਹੜੀ ਲੈ ਕੇ ਆਏ ਸਕੀਮ, 1 ਇੰਚ ਪੰਜਾਬ ਦੀ ਜ਼ਮੀਨ ਨਹੀਂ ਜਾਣ ਦੇਵਾਂਗੇ। ਤੇ 1 ਸਤੰਬਰ ਨੂੰ ਸ਼੍ਰੋਮਣੀ ਅਕਾਲੀ ਦਲ ਮੋਹਾਲੀ ਵਿੱਚ ਪੱਕਾ ਮੋਰਚਾ ਲਾ ਰਿਹਾ ਹੈ ਤੇ ਮੋਰਚਾ ਉਦੋਂ ਤੱਕ ਰਹੂਗਾ ਜਦੋਂ ਤੱਕ ਆ ਝਾੜੂ ਵਾਲੇ ਪੰਜਾਬ ਦੇ ਲੋਕਾਂ ਸਾਹਮਣੇ ਗੋਡਾ ਨਹੀਂ ਟੇਕਦੇ ਤੇ ਵਾਪਸ ਨਹੀਂ ਲੈਂਦੇ।